ਜਿਸ ਕੇ ਜੀਅ ਪ੍ਰਾਨ ਹੈ, ਕਿਉ ਸਾਹਿਬ ਮਨੋ ਵਿਸਾਰੀਐ। ਉਹ ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੂੰ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਦਿਨ ਤੂੰ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ
ਜਾਂਦੇ, ਇੱਕ ਦਿਨ ਤੂੰ ਵੀ ਤੁਰ ਜਾਣਾ। ਜਿਹੜੇ ਰਾਹੀ ਰਾਹੀ ਜਾਂਦੇ, ਇੱਕ ਦਿਨ ਤੂੰ ਵੀ ਤੁਰ ਜਾਣਾ।
ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੂੰ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੂੰ ਵੀ ਤੁਰ ਜਾਣਾ।
ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੂੰ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੂੰ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੂੰ ਵੀ ਤੁਰ ਜਾਣਾ।
ਤੂੰ ਵੀ ਤੁਰ ਜਾਣਾ, ਤੂੰ ਵੀ ਤੁਰ ਜਾਣਾ, ਇੱਕ ਦਿਨ ਤੂੰ ਵੀ ਤੁਰ ਜਾਣਾ, ਤੂੰ ਵੀ ਤੁਰ ਜਾਣਾ, ਇੱਕ ਦਿਨ
ਤੂੰ ਵੀ ਤੁਰ ਜਾਣਾ, ਤੂੰ ਵੀ ਤੁਰ ਜਾਣਾ, ਤੂੰ ਵੀ ਤੁਰ ਜਾਣਾ, ਤੂੰ ਵੀ ਤੁਰ ਜਾਣਾ, ਇੱਕ ਦਿਨ ਤੂੰ ਵੀ ਤੁਰ ਜਾਣਾ, ਤੁਰ ਜਾਣਾ, ਇੱਕ ਦਿਨ ਤੂੰ ਵੀ ਤੁਰ ਜਾਣਾ।
ਤੂੰ ਵੀ ਤੁਰ ਜਾਣਾ, ਤੂੰ ਵੀ ਤੁਰ ਜਾਣਾ, ਇੱਕ ਦਿਨ ਤੂੰ ਵੀ ਤੁਰ ਜਾਣਾ, ਤੂੰ ਵੀ ਤੁਰ ਜਾਣਾ।
ਤੂੰ ਵੀ ਤੁਰ ਜਾਣਾ, ਤੂੰ ਵੀ ਤੁਰ ਜਾਣਾ, ਤੂੰ ਵੀ ਤੁਰ ਜਾਣਾ, ਤੂੰ ਵੀ ਤੁਰ ਜਾਣਾ,
ਜਿਹੜੇ ਰਾਹੇ ਰਾਹੀ ਜਾਂਦੇ, ਜਿਹੜੇ ਰਾਹੇ ਰਾਹੀ ਜਾਂਦੇ,
ਰਾਹੇ ਰਾਹੀ ਜਾਂਦੇ, ਜਿਹੜੇ ਰਾਹੇ ਰਾਹੀ ਜਾਂਦੇ।
ਇੱਕ ਦਿਨ ਤੂੰ ਵੀ ਤੁਰ ਜਾਣਾ, ਇੱਕ ਦਿਨ ਤੂੰ ਵੀ ਤੁਰ ਜਾਣਾ,
ਇੱਕ ਦਿਨ ਤੂੰ ਵੀ ਤੁਰ ਜਾਣਾ, ਇੱਕ ਦਿਨ ਤੂੰ ਵੀ ਤੁਰ ਜਾਣਾ।
ਇੱਕ ਦਿਨ ਤੂੰ ਵੀ, ਇੱਕ ਦਿਨ ਤੂੰ ਵੀ ਤੁਰ ਜਾਣਾ,
ਇੱਕ ਦਿਨ ਤੂੰ ਵੀ ਤੁਰ ਜਾਣਾ, ਇੱਕ ਦਿਨ ਤੂੰ ਵੀ ਤੁਰ ਜਾਣਾ।
ਜੁਗੋ ਜੁਗ ਅਟਲ ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦ ਗੁਰੂ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਕਾਫੀ ਸਮੇਂ ਤੋਂ ਮਹਾਰਾਜ ਜੀਆਂ ਦੀ ਬਾਣੀ, ਵੈਰਾਗਮਈ ਸ਼ਲੋਕ ਆਪ ਨੇ ਸਰਵਣ ਕੀਤੇ ਨੇ, ਜੋ ਕਿ ਆਪ ਨੂੰ ਪਤਾ ਹੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ ਆਪ ਦੇ ਪਰਿਵਾਰ ਨੂੰ, ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ ਸਰੀਰਕ ਵਿਛੋੜਾ ਦੇ ਗਏ ਨੇ ਔਰ ਉਹਨਾਂ ਦੀ ਰੂਹ ਦੀ ਸ਼ਾਂਤੀ ਵਾਸਤੇ ਸ੍ਰੀ ਸਹਿਜ ਪਾਠ ਪ੍ਰਾਰੰਭ ਹੋਏ, ਸੰਪੂਰਨਤਾਈਆਂ ਹੋਈਆਂ ਨੇ। ਅੰਤੇ ਸਤਿਗੁਰ ਬੋਲਿਆ, ਮੈਂ ਪਿਛੈ ਕੀਰਤਨ ਕਰਿਓ ਨਿਰਵਾਣ ਜੀਉ ਦੇ ਮਹਾਵਾਕਾਂ ਅਨੁਸਾਰ ਹਰੀ ਜਸ ਕੀਰਤਨ ਭਗਤੀ ਦਾ ਆਨੰਦ ਆਪਾਂ ਨੇ ਮਾਣਨਾ ਹੈ ਦਾਸ ਦੇ ਉਸਤਾਦ ਵਿੱਦਿਆ ਦਾਤੇ ਸ਼੍ਰੀਮਾਨ santbaba ਤਰਵਿੰਦਰ ਸਿੰਘ ਜੀ ਮਹਾਂਪੁਰਖਾਂ ਦੇ ਪਿਤਾ ਜੀ ਦਾ ਇਹ ਵਿਛੋੜਾ ਸਾਨੂੰ ਸਾਰੇ ਵਿਦਿਆਰਥੀਆਂ ਨੂੰ ਵੀ ਹੈ, ਜਿੱਥੇ ਪਰਿਵਾਰ ਨੂੰ ਹੈ, ਕਿਉਂਕਿ ਪਰਿਵਾਰ ਦੇ ਵਿੱਚੋਂ ਪਿਤਾ ਦਾ ਸਾਇਆ ਉੱਠ ਜਾਣਾ ਇਹ ਬਹੁਤ ਵੱਡਾ ਦੁੱਖ ਹੋਇਆ ਕਰਦਾ ਹੈ, ਬਹੁਤ ਵੱਡਾ। ਜਦੋਂ ਤੱਕ ਪਰਿਵਾਰ ਦੇ ਵਿੱਚ ਬਜ਼ੁਰਗ ਹਨ, ਮਾਂ ਪਿਓ ਹਨ, ਉਹਨਾਂ ਦਾ ਬੈਠਿਆਂ ਦਾ ਹੀ ਆਸਰਾ ਬੜਾ ਹੋਇਆ ਕਰਦਾ ਹੈ। ਵਿਸ਼ੇਸ਼ ਕਰਕੇ ਮਾਂ ਔਰ ਪਿਤਾ ਦੋਨਾਂ ਵਿੱਚੋਂ ਹੀ ਕੋਈ ਚਲੇ ਜਾਣ ਤਾਂ ਬੱਚਿਆਂ ਵਾਸਤੇ ਬਹੁਤ ਵੱਡਾ ਦੁੱਖ ਹੋਇਆ ਕਰਦਾ ਹੈ। ਗਿਆਨ ਇੱਕ ਅਲੱਗ ਵਸਤੂ ਹੈ, ਗਿਆਨ ਦੇ ਵਿੱਚ ਆ ਕੇ ਤਾਂ ਇਹ ਸੰਸਾਰ ਹੀ ਝੂਠਾ ਹੈ, ਫਿਰ ਤਾਂ ਸੱਚਾ ਵੀ ਹੈ ਇੱਕ ਪਾਸੇ, ਝੂਠਾ ਵੀ ਹੈ, ਸੱਚਾ ਵੀ ਹੈ। ਅਗਿਆਨੀਆਂ ਵਾਸਤੇ ਇਹ ਝੂਠਾ ਹੀ ਹੈ। ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਬ੍ਰਹਮ ਅਵਸਥਾ ਵਿੱਚ ਜਾ ਕੇ ਤਾਂ ਇਹ ਸੱਚਾ ਹੀ ਹੈ। ਕੂੜ ਕੂੜੈ ਨੇਹੁ ਲਗਾ ਵਿਸਰਿਆ ਕਰਤਾਰ। ਇੱਕ ਪਾਸੇ ਝੂਠਾ ਵੀ ਕਹਿ ਦਿੱਤਾ ਅਵਸਥਾ ਦੇ ਅਨੁਸਾਰ। ਸੋ ਸਾਡੇ ਬਹੁਤ ਸਤਿਕਾਰਯੋਗ ਸਾਡੇ ਬਾਪੂ ਸਰਦਾਰ ਕੁਲਦੀਪ ਸਿੰਘ ਜੀ ਸਾਨੂੰ ਵਿਛੋੜਾ ਦੇ ਗਏ ਨੇ ਔਰ ਸਾਡੀ ਸਾਰੇ ਵਿਦਿਆਰਥੀਆਂ ਦੀ ਇਹੀ ਅਰਦਾਸ ਹੈ, waheguru ਕਿਰਪਾ ਕਰਨੀ, baba ਜੀਆਂ ਨੂੰ ਆਪ ਦੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ, ਪਿੱਛੇ ਪਰਿਵਾਰ ਨੂੰ, ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਉਦਮ ਬਖਸ਼ਿਸ਼ ਕਰਨ। ਇਹ ਸੰਸਾਰ ਦੀ ਰੀਤ ਹੈ, ਇੱਥੇ ਜੋ ਆਇਆ ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਜੋ ਦੇ ਵਿੱਚ ਸਾਰਾ ਸੰਸਾਰ ਆ ਗਿਆ, ਹਾਥੀ, ਕੀੜੇ ਮਕੌੜੇ ਸਾਰਾ ਕੁਛ ਵਿੱਚ ਹੀ ਆ ਜਾਂਦਾ ਹੈ। ਜੋ ਦੇ ਵਿੱਚ ਵੀ ਰਹਿਣਾ ਇੱਥੇ ਕਿਥੇ ਨਹੀਂ, ਜੋ ਆਇਆ ਉਹਨੇ ਜਾਣਾ ਹੀ ਹੈ ਇੱਕ ਦਿਨ। ਪਰ ਵਿਸ਼ੇਸ਼ ਗੱਲ ਕੀ ਹੈ ਇਹਦੇ ਵਿੱਚ ਕਿ ਇਸ ਮਾਤ ਲੋਕ ਵਿੱਚ ਆ ਕੇ ਮਰਨਾ ਸਵਾਰਿਆ ਕਿਹਨੇ ਹੈ?
ਇੱਥੋਂ ਖਾਲੀ ਕੌਣ ਗਿਆ, ਭਰ ਕੇ ਕੌਣ ਗਿਆ, ਇਹ ਵਿਚਾਰ ਕਰਨੀ ਆਪਾਂ ਨੇ। ਇੱਥੇ ਆਉਂਦੇ ਹੀ ਸਾਰੇ ਹੀ ਆਪਾਂ ਕਰਮਾਂ ਦੇ ਬੱਧੇ ਹੋਏ ਆ ਜਾਂਦੇ ਹਾਂ, ਜੰਮਦੇ ਹਾਂ, ਮਰਦੇ ਹਾਂ, ਫਿਰ ਜੰਮ ਜਾਂਦੇ ਹਾਂ, ਫਿਰ ਮਰ ਜਾਂਦੇ ਹਾਂ। ਪਰ ਇੱਥੋਂ ਲਾਹਾ ਕੀ ਖੱਟਿਆ? ਇਹ ਸ਼ਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨ ਵਸਾਇਆ। ਮਹਾਰਾਜ ਕਹਿੰਦੇ ਭਾਈ ਇਸ ਮਾਤ ਲੋਕ ਦੇ ਵਿੱਚ ਆ ਕੇ ਘਰੇਲੂ ਕੰਮਕਾਰ ਸਾਰੇ ਹੀ ਕਰਨੇ ਹਨ, ਬੱਚੇ ਵੀ ਪਾਲਣੇ ਹਨ, ਨੌਕਰੀਆਂ ਵੀ ਕਰਨੀਆਂ ਹਨ, ਸਭ ਕੁਛ ਕਰਨਾ ਹੈ, ਪਰ ਜਿਹੜਾ waheguru ਹੈ ਨਾ, ਪਰਮੇਸ਼ਰ ਹੈ, ਉਹਨੂੰ ਨਹੀਂ ਇੱਥੇ ਭੁੱਲਣਾ ਆ ਕੇ ਬਸ। ਹੈਰਾਨ ਦੀ ਗੱਲ ਹੈ, ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ ਸੋ ਕਿਉ ਮਨਹੁ ਬਿਸਾਰੀਐ। ਮਾਤਾ ਦੇ ਉਦਰ ਦੇ ਵਿੱਚ ਕਿਤਨੀ ਅਗਨੀ ਹੁੰਦੀ ਹੈ, ਉਹ ਅਗਨੀ ਦੇ ਵਿੱਚੋਂ waheguru ਨੇ ਸਾਨੂੰ ਰੱਖ ਲਿੱਤਾ, ਪਰ ਫਿਰ ਵੀ ਅਸੀਂ ਉਸ waheguru ਨੂੰ ਭੁੱਲ ਚੁੱਕੇ ਹਾਂ, ਯਾਦ ਨਹੀਂ ਕਰਦੇ। ਸੋ ਚਾਰ ਵੱਡੇ ਦੁੱਖ gurbani ਵੀ ਮੰਨਦੀ ਹੈ। ਭਾਵੇਂ ਦੁੱਖ ਤਾਂ ਕਈ ਪ੍ਰਕਾਰ ਦੇ ਹਨ, ਪਰ ਚਾਰ ਪ੍ਰਕਾਰ ਦੇ ਦੁੱਖ ਸਤਿਗੁਰਾਂ ਨੇ ਬਾਣੀ ਵਿੱਚ ਲਿਖ ਦਿੱਤੇ। ਇੱਕ ਵਿਛੋੜਾ, ਇੱਕ ਦੁੱਖ ਭੂਖ। ਸਭ ਤੋਂ ਵੱਡਾ ਦੁੱਖ ਹੈ ਹੀ ਵਿਛੋੜੇ ਦਾ। ਇੱਕ ਵਿਛੋੜਾ, ਇੱਕ ਦੁੱਖ ਭੂਖ। ਦੂਸਰਾ ਜਿਹੜਾ ਦੁੱਖ ਹੈ ਭੁੱਖ ਦਾ ਮੰਨਿਆ ਜਾਂਦਾ ਹੈ। ਵਿਛੋੜੇ ਦਾ ਦੁੱਖ ਕਿਉਂ ਮੰਨਿਆ? ਕਿਉਂਕਿ ਜਦੋਂ ਸਾਨੂੰ ਵਿਛੋੜਾ ਪੈ ਜਾਂਦਾ ਹੈ ਕਿਸੇ ਨਾਲ ਵੀ, ਮਹਾਂਪੁਰਖ ਨਾਲ, ਮਾਂ ਪਿਓ ਨਾਲ, ਭੈਣ ਭਰਾਵਾਂ ਨਾਲ, ਉਹ ਜਿਹੜਾ ਵਿਛੋੜਾ ਹੈ ਨਾ ਸਾਧ ਸੰਗਤ, ਜਦੋਂ ਤੱਕ ਅਸੀਂ ਸਰੀਰ ਵਿੱਚ ਰਹਾਂਗੇ ਨਾ, ਖੁਸ਼ੀ ਗਮੀ ਹਰ ਵੇ ਜਦੋਂ ਵੀ ਸਾਧ ਸੰਗਤ ਕੋਈ samagam ਹੁੰਦਾ ਹੈ, ਸਾਨੂੰ ਉਹ ਤਕਲੀਫ ਸਾਡੇ ਮਨ ਵਿੱਚ ਰਹਿੰਦੀ ਹੈ ਕਿ ਹਾਂ ਸਾਡੇ ਅੱਜ ਪਿਤਾ ਜੀ ਨਹੀਂ, ਸਾਡੀ ਮਾਤਾ ਨਹੀਂ, ਸਾਡਾ ਭੈਣ ਭਰਾ ਨਹੀਂ। ਇਹ ਬੜਾ ਵੱਡਾ ਦੁੱਖ ਹੈ। ਦੂਸਰਾ ਦੁੱਖ ਮੰਨਿਆ ਗਿਆ ਭੁੱਖ ਦਾ। ਇੱਕ ਦੁੱਖ ਭੁੱਖ, ਭੁੱਖ ਦਾ ਹੀ ਬੜਾ ਵੱਡਾ ਦੁੱਖ ਹੈ, ਰੋਜ਼ ਸਤਾਉਂਦੀ ਹੈ ਸਾਨੂੰ।
ਭੁੱਖ ਤਾਂ ਵੈਸੇ ਕਈ ਪ੍ਰਕਾਰ ਦੀ ਹੈ, ਮਨ ਦੀ ਭੁੱਖ ਵੀ ਹੈ, ਮਨ ਵੀ ਨਹੀਂ ਰੱਜਦਾ ਸਾਡਾ, ਉਹ ਅੰਤਰੀਵ ਅਰਥ ਚਲੇ ਜਾਂਦੇ ਨੇ। ਇੱਕ ਦੁੱਖ ਸਖਤ ਵਾਰ ਜਮਦੂਤ, ਤੀਸਰਾ ਦੁੱਖ ਹੋਇਆ ਕਰਦਾ ਜਮਦੂਤਾਂ ਦੇ ਡੰਡਿਆਂ ਦਾ। ਸਾਧ ਸੰਗਤ, ਬ੍ਰਹਮ ਗਿਆਨੀ ਮਹਾਂਪੁਰਖਾਂ ਦਾ ਕਥਨ ਹੈ ਕਿ 100 ਵਾਰੀ ਜ਼ਹਿਰੀਲਾ ਬਿੱਛੂ ਇੱਕ ਥਾਂ ਤੇ ਇਕੱਠਾ ਲੜ ਜਾਵੇ 100 ਵਾਰੀ, ਤਾਂ ਇਤਨਾ ਦੁੱਖ ਜਮਦੂਤ ਦੇ ਇੱਕ ਡੰਡੇ ਵਿੱਚ ਮੰਨਿਆ ਜਾਂਦਾ ਹੈ। ਜਾਂ ਇਉਂ ਸਮਝੋ ਕਿ 100 ਵਾਰੀ ਇੱਕ ਥਾਂ ਤੇ ਕਿਰਪਾਨ ਨਾਲ ਵਾਰ ਕੀਤਾ ਜਾਵੇ ਲਗਾਤਾਰ 100 ਵਾਰੀ, ਤਾਂ ਜਿਹੜੀ ਸਾਨੂੰ ਤਕਲੀਫ ਹੋਏਗੀ ਨਾ, ਉਸ ਤਕਲੀਫ ਜਿੰਨਾ ਦਰਦ ਜਮਦੂਤ ਦੇ ਇੱਕ ਡੰਡੇ ਵਿੱਚ ਹੋਇਆ ਕਰਦਾ ਹੈ। ਕਬੀਰ ਜਮ ਕਾ ਠੇਂਗਾ ਬੁਰਾ ਹੈ ਉਹ ਨਾ ਸਹਿਆ ਜਾਏ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਭਗਤ ਕਬੀਰ ਸਾਹਿਬ ਦੱਸ ਰਹੇ ਨੇ ਬਾਣੀ ਵਿੱਚ ਕਿ ਇਤਨਾ ਭਿਆਨਕ ਦਰਦ ਉਸ ਦੇ ਇੱਕ ਡੰਡੇ ਵਿੱਚ ਹੋਇਆ ਕਰਦਾ ਹੈ। ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਬੈਦ ਨ ਭੋਲੇ ਦਾਰੂ ਲਾਏ। ਚੌਥਾ ਦੁੱਖ ਇਹ ਹੋਇਆ ਕਰਦਾ ਹੈ, ਸਰੀਰ ਨੂੰ ਕੋਈ ਬਿਮਾਰੀ ਲੱਗ ਜਾਵੇ ਤੇ ਇਲਾਜ ਨਾ ਹੁੰਦਾ ਹੋਵੇ, ਡਾਕਟਰ ਵੀ ਜਵਾਬ ਦੇ ਦੇਣ ਕਿ ਇਹ ਨਹੀਂ ਹੁਣ ਬਚਦਾ, ਔਖਾ ਕੰਮ ਹੈ। ਤੇ ਫਿਰ ਪਰਿਵਾਰ ਵਾਲਿਆਂ ਨੂੰ ਤੇ ਉਸ ਇਨਸਾਨ ਨੂੰ ਜਿਹਨੂੰ ਉਹ ਰੋਗ ਚਿੰਬੜਿਆ ਹੋਇਆ ਹੈ ਨਾ, ਉਹ ਬਹੁਤ ਵੱਡਾ ਦੁੱਖ ਹੋਇਆ ਕਰਦਾ ਹੈ। ਸੋ ਆਓ ਇਹਨਾਂ ਦੁੱਖਾਂ ਤੋਂ ਸਾਡਾ ਖਹਿੜਾ ਕਿਵੇਂ ਛੁੱਟੇਗਾ? ਅਸੀਂ ਸਾਰੇ ਹੀ ਆਤਮ ਸ਼ਹਿਜ਼ਾਦੇ ਹਾਂ, waheguru ਦੇ ਪੁੱਤਰ ਹਾਂ, ਪਰ ਅਵਿਦਿਆ ਕਾਰਨ ਕਰਕੇ ਅਵਿਦਿਆ ਦਾ ਐਸਾ ਭਰਮ ਸਾਡੀ ਬੁੱਧੀ ਤੇ ਪੈ ਗਿਆ, ਅਸੀਂ ਜੀਵ ਬਣ ਗਏ। ਜੀਵ ਤੋਂ ਵੀ ਨੀਚੇ, ਮੈਂ ਫਲਾਣਾ ਸੇ ਹੈ, ਮੇਰੀ ਫਲਾਣੀ ਜਾਤ ਹੈ, ਇੱਥੇ ਤੱਕ ਨੀਚੇ ਆ ਗਈ, ਇਤਨੀ ਗਿਰਾਵਟ ਆ ਗਈ ਹੈ ਆਤਮ ਸ਼ਹਿਜ਼ਾਦੇ। ਪਰ ਕਰਮਾਂ ਕਰਕੇ ਜੰਮਦੇ ਹਾਂ, ਮਰਦੇ ਹਾਂ, ਹਉਮੈ ਕਰਕੇ ਜੰਮਦੇ ਹਾਂ, ਮਰਦੇ ਹਾਂ।
ਮਹਾਂਪੁਰਖ ਵੀ dharna ਪੜ੍ਹਿਆ ਕਰਦੇ ਸੀ ਕਿ ਜੰਮਦਾ ਤੇ ਮਰਦਾ ਹਉਮੈ ਦਾ ਬੰਨਿਆ ਹੋਇਆ। ਮੂਲ ਕਾਰਨ ਤਿੰਨ ਪ੍ਰਕਾਰ ਦੇ ਕਰਮ, ਕਿਰੇਮਾਨ ਕਰਮ, ਪ੍ਰਾਲਬਧ ਕਰਮ ਤੇ ਸੰਚਿਤ ਕਰਮ। ਇਹ ਤਿੰਨ ਕਾ ਜਿਹੜੇ ਕਰਮ ਨੇ ਨਾ, ਇਹ ਐਸੇ ਕਰਮ ਨੇ ਪਿਆਰਿਓ ਜਿਨ੍ਹਾਂ ਕਰਮਾਂ ਦੇ ਕਾਰਨ ਕਰਕੇ ਸਾਨੂੰ ਜੰਮਣਾ ਪੈਂਦਾ ਹੈ, ਮਰਨਾ ਪੈਂਦਾ ਹੈ। ਜੇ ਕੋਈ ਕਿਰੇਮਾਨ ਕਰਮ ਸ਼ੁਭ ਕਰ ਲਵੇ ਨਾ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਿਰੇਮਾਨ ਕਰਮ ਜੇ ਸਾਡੇ ਸ਼ੁੱਧ ਹੋ ਜਾਣਗੇ ਨਾ, ਤਾਂ ਫਿਰ ਸੰਚਿਤ ਕਰਮ ਵੀ ਸਾਡੇ ਸ਼ੁੱਧ ਹੋ ਜਾਣਗੇ, ਸੰਚਿਤ ਜਮ੍ਹਾਂ ਹੋ ਜਾਣਗੇ ਤੇ ਸਾਧ ਸੰਗਤ ਪ੍ਰਾਲਬਧ ਕਰਮ ਉਹ ਵੀ ਸਾਡੇ ਸ਼ੁੱਧ ਹੋ ਜਾਣਗੇ। ਤੇ ਸਾਧ ਸੰਗਤ ਆਓ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਹਿ ਆਏ ਕੰਮ। ਸ਼ੁਭ ਕਰਮ ਕਰੀਏ, ਨਹੀਂ ਤਾਂ ਸਾਧ ਸੰਗਤ ਜੰਮਣਾ ਮਰਨਾ ਪੈਂਦਾ ਹੈ। ਜੰਮਦਿਆਂ ਪਤਾ ਨਹੀਂ ਕਿਤਨੇ ਯੁੱਗ ਹੋ ਗਏ, ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ ਨਾਨਕ ਕਹਿਤ ਮਿਲਨ ਕੀ ਵਰੀਆ, ਸਿਮਰਤ ਕਹਾ ਨਹੀਂ। ਸਾਧ ਸੰਗਤ ਇੱਕ ਜਨਮ ਨਹੀਂ ਹੈ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ। ਸਾਧ ਸੰਗਤ ਕਿਤਨੀ ਜੂਨਾਂ ਵਿੱਚ ਭਟਕਦੇ ਆ ਰਹੇ ਹਾਂ, ਪਰ ਇਹ ਮਾਨਸ ਦੇਹੀ ਇਹ ਐਵੇਂ ਨਹੀਂ ਸਾਧ ਸੰਗਤ, ਕਿਤੇ ਐਵੇਂ ਨਾ ਗਵਾ ਲਿਓ। ਗੁਰੂ ਗ੍ਰੰਥ ਸਾਹਿਬ ਮੈਂ ਸਮਝਾ ਰਹੇ ਨੇ, ਨਿਤ ਮਹਾਂਪੁਰਖ ਨਿਤ ਅਵਤਾਰ ਸਮਝਾਉਂਦੇ ਹਨ, ਪਰ ਅਸੀਂ ਫਿਰ ਵੀ ਸਮਝਣ ਨੂੰ ਤਿਆਰ ਨਹੀਂ। ਉਹ ਮਾਨਸ ਦੇਹੀ ਨਾ ਦੁਬਾਰੇ ਤੈਨੂੰ ਮਿਲਣੀ, ਜੁਗਾਂ ਦੇ ਜੁਗ ਬੀਤ ਜਾਣਗੇ। ਮਾਨਸ ਦੇਹੀ ਨਾ ਦੁਬਾਰੇ ਤੈਨੂੰ ਮਿਲਣੀ, ਜੁਗਾਂ ਦੇ ਜੁਗ ਬੀਤ ਜਾਣਗੇ।
ਮਾਨਸ ਦੇਹੀ ਨਾ ਦੁਬਾਰੇ ਤੈਨੂੰ ਮਿਲਣੀ, ਜੁਗਾਂ ਦੇ ਜੁਗ ਬੀਤ ਜਾਣਗੇ। ਮਾਨਸ ਦੇਹੀ ਨਾ ਦੁਬਾਰੇ ਤੈਨੂੰ ਮਿਲਣੀ, ਜੁਗਾਂ ਦੇ ਜੁਗ ਬੀਤ ਜਾਣਗੇ।
ਪਿਆਰੇ ਜੀ ਜੁਗਾਂ ਦੇ ਜੁਗ ਬੀਤ ਜਾਣਗੇ, ਪਿਆਰੇ ਜੁਗਾਂ ਦੇ ਜੁਗ ਬੀਤ ਜਾਣਗੇ।
ਜੁਗ ਬੀਤ ਜਾਣਗੇ ਸਾਰੇ, ਜੁਗਾਂ ਦੇ ਜੁਗ ਬੀਤ ਜਾਣਗੇ।
ਪਿਆਰੇ ਜੀ ਜੁਗਾਂ ਦੇ ਜੁਗ ਬੀਤ ਜਾਣਗੇ, ਪਿਆਰਿਓ ਜੁਗਾਂ ਦੇ ਜੁਗ ਬੀਤ ਜਾਣਗੇ।
ਪਿਆਰੇ ਜੀ ਜੁਗਾਂ ਦੇ ਜੁਗ ਬੀਤ ਜਾਣਗੇ, ਪਿਆਰਿਓ ਜੁਗਾਂ ਦੇ ਜੁਗ ਬੀਤ ਜਾਣਗੇ।